ਬਹੁਤ ਸਾਫ਼ ਟਰੈਕਟਰ ਆ, ਨਾਲ ਦੀ ਟਾਇਰ ਆ, 1500 ਘੰਟਾ ਚੱਲਿਆ ਹੋਇਆ ਟਰੈਕਟਰ ਆ। ਇਹ ਵੀ PB 31।
ਇਹ ਵੀ PB 31 ਹੈ।
PB 31, 2017 model, 2 ਲੱਖ, 5 ਲੱਖ ਤੇ 20,000 ਰੁਪਏ ਰੇਟ ਆ। ਇਹ ਟਰੈਕਟਰ ਤੁਹਾਨੂੰ ਦੇ ਦਾਂਗੇ 4 ਲੱਖ ਤੇ 90,000 ਦਾ।
4,90,000।
4 ਲੱਖ 90,000 ਦਾ ਦੇ ਦਾਂਗੇ।
ਠੀਕ ਹੈ।
ਅੱਗੇ ਆ ਗਿਆ 5210। ਇਹ 5210 ਆਪਣੇ ਕੋਲੇ ਕਾਫੀ ਹੁੰਦੇ ਆ। ਹੁਣ ਵੀ ਆਪਣੇ ਕੋਲੇ ਇਹੋ ਜਿਹੇ 10 ਟਰੈਕਟਰ ਹੈਗੇ ਆ ਹੋਰ।
ਠੀਕ ਹੈ।
ਇਹ ਤੋਂ ਬਿਨਾਂ 10 ਟਰੈਕਟਰ ਆਪਣੇ ਕੋਲੇ 5210 ਹੈਗੇ ਆ। ਕੋਈ 20 ਮਾਡਲ ਆ, ਕੋਈ 21 ਮਾਡਲ ਆ। ਇਹੋ ਜਿਹੇ ਆਪਣੇ ਕੋਲੇ ਮਤਲਬ ਵੀ 24 ਘੰਟੇ 5, 7, 10 ਟਰੈਕਟਰ 5210 ਹਾਂ, ਬੜੈਚ ਟਰੈਕਟਰ ਤੇ ਮਿਲਣਗੇ ਟਰੈਕਟਰ ਇਹ।
ਖੜੇ ਮਿਲਣਗੇ।
ਜਦੋਂ ਵੀ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਕਾਫੀ ਟਰੈਕਟਰ ਤਾਂ ਇਹੋ ਜਿਹੇ ਵੀ ਕਿਹੜੇ ਆਪਾਂ ਡਾਇਰੈਕਟ ਬਿੱਲਾਂ ਤੇ ਵੀ ਦੇ ਦਾਂਗੇ ਟਰੈਕਟਰ।
ਠੀਕ ਹੈ, ਬਿੱਲ ਤੇ ਵੀ ਮਿਲ ਜੂ।
ਬਿੱਲ ਤੇ ਵੀ ਮਿਲ ਜੂਗਾ। 2023 ਮਾਡਲ ਟਰੈਕਟਰ ਆ, ਕਿਵੇਂ 24, ਹੁਣ 24 ਚੱਲ ਗਿਆ, 24 ਵਾਲਾ ਵੀ ਮਿਲ ਜੂਗਾ ਕਿਸੇ ਨੇ ਲੈਣਾ ਹੋਵੇ।
ਠੀਕ ਹੈ ਜੀ। ਇਹਦੇ ਟਾਇਰਾਂ ਟੂਰਾਂ ਦੀ ਗੱਲ ਕਰੀ ਜਾਵੇ ਤਾਂ?
ਇਹਦੇ ਟਾਇਰ ਟੂਰ ਨਾਲ ਦੀ, ਇਹ ਤਾਂ ਸਿਰਫ 1000 ਘੰਟਾ ਚੱਲਿਆ ਹੋਊ, 1000 ਘੰਟੇ ਦੇ ਆਸ-ਪਾਸ।
ਠੀਕ ਹੈ।
ਨਾਲ ਦੇ ਟਾਇਰ ਟੂਰ ਆ, ਬਹੁਤ ਸਾਫ ਸੁਥਰਾ ਟਰੈਕਟਰ ਹੈ ਇਹ।
ਠੀਕ ਹੈ।
ਇਹ ਤਾਂ ਨਵੇਂ ਟਰੈਕਟਰਾਂ ਨੂੰ ਤਾਂ ਹੁੰਦਾ ਹੀ ਕੁਛ ਨਹੀਂ।
ਤੇ ਰੇਟ ਕਿੰਨਾ ਹੋ ਗਿਆ ਇਹਦਾ?
ਇਹਦਾ 7,40,000 ਰੁਪਏ ਰੇਟ ਆ, ਡਿਸਕਾਊਂਟ ਮੌਕੇ ਤੇ ਹੀ ਕਰਾਂਗੇ।
ਮੌਕੇ ਤੇ ਹੋ ਜੂ।
ਹਾਂ, ਮੌਕੇ ਤੇ ਹੋਊਗਾ।
ਠੀਕ ਹੈ।
ਅੱਗੇ ਹੈਗਾ 475, ਇਹ ਹੈਗਾ 2021 ਮਾਡਲ।
ਠੀਕ ਹੈ ਜੀ।
ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਇਹਦਾ ਰੇਟ ਹੈਗਾ 4,95,000।
4,95,000।
4,95,000 ਰੁਪਏ ਰੇਟ ਆ, 4 ਲੱਖ ਦੇ ਉੱਤੇ ਲੋਨ ਕਰਵਾ ਦਿੰਦੇ।
4 ਲੱਖ ਦਾ ਲੋਨ ਹੋਊ।
ਹਾਂ, ਕਿਸੇ ਭਰਾ ਨੇ ਕਰਵਾਉਣਾ ਹੋਵੇ ਤਾਂ 4 ਲੱਖ ਦਾ ਲੋਨ ਇਹਦੇ ਸੌਖੇ ਜਿਹੇ ਤਰੀਕੇ ਨਾਲ ਹੀ ਕਰਵਾ ਕੇ ਦੇ ਦਿਆਂਗੇ।
ਠੀਕ ਹੈ।
ਐ ਮੰਨ ਲਓ ਵੀ ਆਪਣੇ ਕੋਲੇ 80, 85 ਕੇ 70, 80,000 ਰੁਪਏ ਬੰਦਾ ਲੈ ਕੇ ਆ ਜੇ ਤਾਂ ਇਹੋ ਜਿਹਾ ਟਰੈਕਟਰ ਆਪਾਂ ਦੇ ਦਿੰਦੇ ਆ।
ਬਣ ਜੂਗਾ।
ਹਾਂ, ਬਣ ਜੂਗਾ। ਸਿਰਫ ਆਹ ਟਰੈਕਟਰ ਦੇ ਹੋਰ ਨਵੀਂ ਸਕੀਮ ਲੈ ਕੇ ਆਏ ਆ ਅਸੀਂ। ਸਿਰਫ ਇਹ ਟਰੈਕਟਰ ਕਿਹੜੇ ਭਰਾ ਵੀਡੀਓ ਦੇਖ ਲਿਆ, ਗੌਰ ਨਾਲ ਦੇਖ ਲਿਆ ਕਰਨ, ਹੋਰ ਟਰੈਕਟਰ ਦੇ ਵਾਸਤੇ ਫੋਨ ਕਰੀ ਜਾਂਦੇ ਨੇ ਤੇ ਵੀ 50,000। ਆਹ ਟਰੈਕਟਰ ਆਪਾਂ ਸਿਰਫ ਤੁਹਾਨੂੰ 50,000 ਰੁਪਿਆ ਭਰਾ ਕੇ ਦੇਵਾਂਗੇ। ਕਿਹੜੇ ਭਰਾ ਨੇ ਲੈਣਾ ਹੋਵੇ ਤਾਂ 50,000 ਰੁਪਿਆ ਭਰਾ ਕੇ ਬਾਕੀ ਸਾਰਾ ਦੇ ਉੱਤੇ ਟਰੈਕਟਰ ਤੇ ਲੋਨ ਕਰਵਾ ਦਿਆਂਗੇ ਤੇ ਟੈਂਕੀ ਫੁੱਲ ਕਰਕੇ ਦੇਵਾਂਗੇ। ਟੈਂਕੀ ਫੁੱਲ ਵਾਲੀ।
ਟੈਂਕੀ ਤੇਲ ਦੀ ਫੁੱਲ ਕਰਕੇ ਦੇਣਗੇ ਬਾਈ ਜੀ।
ਇੱਕ ਵਾਰੀ ਗੌਰ ਨਾਲ ਸੁਣ ਲਓ ਕਿਹੜੇ ਭਰਾ ਸੁਣ ਰਹੇ ਵੀ 100 ਕਿਲੋਮੀਟਰ ਤੋਂ ਦੂਰ ਵਾਲੇ ਭਰਾ ਨੂੰ ਇਹ ਸਕੀਮ ਬੜੈਚ ਟਰੈਕਟਰ ਵੱਲੋਂ ਸਟਾਰਟ ਕਰੀ ਹੈ, ਕਿਹੜਾ 100 ਕਿਲੋਮੀਟਰ ਤੋਂ ਦੂਰ ਆਊ ਸਾਡੇ ਫਾਰਮ ਤੋਂ, ਕਿਉਂਕਿ ਗੂਗਲ ਨਾਲ ਮੈਪ ਰਾਹੀਂ ਕਿਤੇ ਵੀ ਚੈੱਕ ਕਰ ਸਕਦੇ ਆਪਾਂ। ਵਿੱਚ ਭਰਾ ਲਾਲਚ ਕਰਨ ਲੱਗ ਜਾਂਦੇ 20 ਕਿਲੋਮੀਟਰ ਵਾਲੀ ਵੀ ਸਾਨੂੰ ਵੀ ਫੁੱਲ ਕਰਵਾ ਕੇ ਦੇ ਦੇ। ਉਹਨਾਂ ਭਰਾਵਾਂ ਵਾਸਤੇ ਸਕੀਮ ਨਹੀਂ ਹੈਗੀ। ਕਿਹੜੇ ਦੂਰੋਂ ਆਉਂਦੇ ਆ ਭਰਾ, ਕਿਉਂ ਆਲ ਇੰਡੀਆ 'ਚ ਆਪਾਂ ਟਰੈਕਟਰ ਵੇਚ ਰਹੇ ਆ, ਉਹਨਾਂ ਨੂੰ ਟੈਂਕੀ ਫੁੱਲ ਕਰਵਾ ਕੇ ਦਿੰਨੇ ਆ। ਇਹ ਬੜੈਚ ਟਰੈਕਟਰ ਵਾਲੇ ਵੱਲੋਂ ਵੀ ਨਵੀਂ ਸਕੀਮ ਕੱਢੀ ਗਈ ਹੈ ਇਹ।
ਠੀਕ ਹੈ ਜੀ।
ਕੋਈ ਭਰਾ ਨਹੀਂ ਇਸ ਵਕਤ ਕਰਕੇ ਦਿੰਦਾ ਹੈਗਾ ਇਹ 2022 ਮਾਡਲ ਟਰੈਕਟਰ ਆ।
ਇਹ। ਕਿੰਨੇ ਮਾਡਲ ਆ ਗਿਆ ਸਰ? ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ, ਇਹ ਵੀ 200-300 ਘੰਟਾ ਚੱਲਿਆ ਹੋਇਆ ਹੈਗਾ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੇ ਦਾਂਗੇ 4 ਲੱਖ ਤੇ 40,000 ਦਾ।
4,40,000।
40,000 ਦਾ।
ਠੀਕ ਹੈ ਜੀ।
50,000 ਰੁਪਇਆ ਲੈ ਕੇ ਆ ਜਾਣ ਤੇ ਇਹ ਟਰੈਕਟਰ ਆਪਾਂ ਤੋਂ ਲਿਆ ਸਕਦੇ ਆ।
ਠੀਕ ਹੈ ਜੀ।
ਬਾਕੀ ਸੋਨਾਲੀਕਾ ਦੀ ਗੱਲ ਕਰ ਲਓ, ਸੋਨਾਲੀਕਾ ਵੀ ਆਪਣੇ ਕੋਲੇ ਹਰ ਟਾਈਮ 10 ਕੁ ਟਰੈਕਟਰ ਖੜੇ ਹੁੰਦੇ ਸੋਨਾਲੀਕਾ।
ਠੀਕ ਹੈ ਜੀ।
ਸੋਨਾਲੀਕਾ ਵੀ ਇਹ ਤੋਂ ਬਿਨਾਂ ਹੋਰ ਕਾਫੀ ਖੜੇ, ਇੱਥੇ ਦੇਖੋ 10-12 ਟਰੈਕਟਰ ਹੀ ਦਿਖਾਏ ਆ। ਇੰਨੇ ਲਿਜਾਣੇ ਕਰਨੇ ਔਖੇ ਆ, ਮੰਡੀ ਤੇ ਲਿਆਉਣੇ ਕਰਨੇ, ਘਰੇ ਕਾਫੀ ਟਰੈਕਟਰ ਖੜੇ ਹੁੰਦੇ ਆ। ਉੱਥੇ ਆ ਕੇ ਤੁਸੀਂ ਬੜੈਚ ਟਰੈਕਟਰ ਤੇ ਆ ਕੇ ਕੋਈ ਵੀ ਟਰੈਕਟਰ ਖਰੀਦਣਾਗਾ, ਕਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਜਾਂ ਵੇਚਣਾਗਾ, ਉਹ ਵੀ ਉੱਥੇ ਆ ਕੇ ਸੰਪਰਕ ਕਰ ਲਿਓ। ਕਿਵੇਂ ਇਹਦੇ ਨਵੇਂ ਟਾਇਰ ਆ, 4,35,000 ਰੁਪਇਆ ਰੇਟ ਹੈ ਇਹਦਾ, ਬਾਕੀ ਮੌਕੇ ਤੇ ਡਿਸਕਾਊਂਟ ਹੋਊ। ਇਹਦੇ ਨਾਲ ਦੇ ਵੀ ਆਪਣੇ ਕੋਲ 14 ਮਾਡਲ, 15 ਮਾਡਲ ਵਾਹਵਾ ਟਰੈਕਟਰ ਖੜੇ ਆ ਇਹਦੇ ਨਾਲ ਦੇ। ਇਹ ਤੋਂ ਬਿਨਾਂ 3630।
3630।
3630 ਵੀ ਆਪਣੇ ਕੋਲੇ ਕਾਫੀ ਟਰੈਕਟਰ ਖੜੇ ਆ, ਕਿਉਂਕਿ ਇੱਥੇ ਟਰੈਕਟਰ ਸਾਰੇ ਨਹੀਂ ਲੱਗ ਸਕਦੇਗੇ, ਇਸ ਕਰਕੇ ਘਰੇ ਬੜੈਚ ਟਰੈਕਟਰ ਤੇ ਤੁਸੀਂ ਆ ਕੇ ਟਰੈਕਟਰ ਖਰੀਦ ਸਕਦੇ ਹੋ। ਕਾਫੀ ਗਿਣਤੀ 'ਚ ਟਰੈਕਟਰ ਆਪਣੇ ਕੋਲੇ ਮਿਲੀ ਜਾਂਦੇ 24 ਘੰਟੇ। ਤੇ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।
ਧੰਨਵਾਦ।
ਹਾਂਜੀ ਬਾਈ, ਬਾਈ ਕੋਲੇ ਕਾਫੀ ਟਰੈਕਟਰ ਖੜੇ ਹੈਗੇ ਤੇ ਬਾਈ ਲੋਨ ਕਰਵਾ ਕੇ ਦੇਊਗਾ ਜੇ ਕਿਸੇ ਭਰਾ ਨੇ ਕਰਵਾਉਣਾ ਤਾਂ। ਸਿਰਫ 50,000 ਰੁਪਈਆ ਭਰ ਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਬਾਈ ਕੋਲ ਘੱਟੋ ਘੱਟ 35-40 ਟਰੈਕਟਰ ਹੈ ਜੀ ਤੇ ਨੰਬਰ ਤੁਹਾਨੂੰ ਬਾਈ ਦਾ ਦਿੰਨੇ ਆ। ਜਿਵੇਂ ਕਿ ਤੁਹਾਨੂੰ ਮੈਂ ਦਿਖਾ ਦਿੰਦਾ, ਇਹ ਹੈਗਾ ਸੋਨਾਲੀਕਾ 14 ਮਾਡਲ, 4,35,000 ਰੁਪਏ ਡਿਮਾਂਡ ਹੈ ਇਹਦੀ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ।
ਹੁਣ ਫੋਟੋ ਖਿਚਾ ਲਓ ਮਾੜੀ ਜੀ।
ਇਹ ਆ ਗਿਆ ਜੀ ਮਹਿੰਦਰਾ 265, ਬਿਲਕੁਲ ਨਵਾਂ ਪਿਆ ਟਰੈਕਟਰ ਇਹ।
ਮਾੜੀ ਬਸ ਫੋਟੋ ਕਿੱਥੇ
ਮੇਰਾ ਪਾਣੀ ਪੀ ਲਓ।
ਇਹ ਹੈਗਾ ਜੀ 2022 ਮਾਡਲ, ਰੇਟ ਹੈਗਾ 4,65,000। ਇਹ ਸਿਰਫ ਤੁਸੀਂ 50,000 ਰੁਪਈਆ ਭਰ ਕੇ ਜੀ ਟਰੈਕਟਰ ਲਿਜਾ ਸਕਦੇ ਹੋ ਤੇ ਤੇਲ ਦੀ ਟੈਂਕੀ ਬਾਈ ਫੁੱਲ ਕਰਕੇ ਦੇਊਗਾ। ਜਿਹੜੇ 100 ਕਿਲੋਮੀਟਰ ਤੋਂ ਦੂਰ ਆਉਣਗੇ, ਦੂਰੋਂ ਆਉਣਗੇ ਭਰਾ, ਨੇੜੇ ਵਾਲਿਆਂ ਵਾਸਤੇ ਇਹ ਸਕੀਮ ਹੈ ਨਹੀਂ ਗੀ ਜੀ। ਤੇ ਅੱਗੇ ਆ ਗਿਆ ਜੀ ਮਹਿੰਦਰਾ 475, ਮਾਡਲ ਹੈਗਾ ਜੀ 2021, ਰੇਟ ਹੈਗਾ 4,95,000। ਟਰੈਕਟਰ ਸਾਰੇ ਹੀ ਨਵੇਂ ਪਏ ਆ ਜੀ। ਜੇ ਕਿਸੇ ਭਰਾ ਨੇ ਹੋਰ ਕੋਈ 3630 ਵੀ ਲੈਣਾ ਹੈ ਜੀ ਜਾਂ ਕੋਈ ਹੋਰ ਲੈਣਾ ਤਾਂ ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ, ਉਹਦੇ ਤੇ ਤੁਸੀਂ ਗੱਲ ਕਰਕੇ ਟਰੈਕਟਰ ਲੈ ਸਕਦੇ ਹੋ। ਹਰੇਕ ਟਰੈਕਟਰ ਤੇ ਲੋਨ ਮਿਲੂਗਾ ਜੀ, ਜਿਹਨੇ ਲੋਨ ਕਰਵਾਉਣਾ ਭਰਾ ਨੇ ਕਿਸੇ ਨੇ, ਲੋਨ ਕਰਵਾ ਕੇ ਦੇਣਗੇ। ਅੱਗੇ ਆ ਗਿਆ ਜੀ ਜੌਂਡੀਅਰ 5210, ਮਾਡਲ ਹੈਗਾ ਜੀ 2021, ਰੇਟ ਹੈਗਾ 7,40,000। 80-85 ਵੈਸੇ ਟਾਇਰ ਪਏ ਆ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਇਹ। ਅੱਗੇ ਆ ਗਿਆ ਜੀ ਜੌਂਡੀਅਰ 5050 ਡੀ, ਮਾਡਲ ਹੈਗਾ ਜੀ 2017, ਰੇਟ ਹੈਗਾ 5,20,000। ਸਾਰੇ ਟਰੈਕਟਰ ਓਰੀਜਨਲ ਮਿਲਣਗੇ ਜੀ, ਕੋਈ ਪੇਂਟ ਹੋਇਆ ਨਹੀਂ ਮਿਲਦਾਗਾ। ਅੱਗੇ ਹੈਗਾ ਜੀ ਜੌਂਡੀਅਰ 5305, ਮਾਡਲ ਹੈਗਾ 2018, ਰੇਟ ਹੈਗਾ 5,15,000। ਅੱਗੇ ਹੈਗਾ ਜੀ ਜੌਂਡੀਅਰ 5310, ਮਾਡਲ ਹੈਗਾ 2015, ਰੇਟ ਹੈਗਾ 4,65,000, ਪੰਜਾਬ ਨੰਬਰ ਹੈ ਜੀ ਇਹਦਾ। ਅੱਗੇ ਆ ਗਿਆ ਜੀ ਸਵਰਾਜ 855, ਮਾਡਲ ਹੈਗਾ ਜੀ 2014, ਰੇਟ ਹੈਗਾ ਇਹਦਾ 4,85,000। ਚਾਰੇ ਟਾਇਰ ਨਵੇਂ ਆ ਇਹਦੇ, ਪੰਜਾਬ ਦਾ ਨੰਬਰ ਹੈ ਜੀ। JK ਦੇ ਟਾਇਰ ਹੈ ਇਹਦੇ ਚਾਰੇ ਬਿਲਕੁਲ ਨਵੇਂ। ਅੱਗੇ ਫੇਰ ਸਵਰਾਜ 855 ਜੀ, 2022 ਮਾਡਲ, ਰੇਟ ਹੈਗਾ 7,65,000। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ, ਸਿਰਫ 90 ਘੰਟੇ ਚੱਲੇ ਜੀ।
ਇਹ ਲਓ ਜੀ, ਤੁਹਾਨੂੰ ਬਾਈ ਦਾ ਨੰਬਰ ਦਿੰਨੇ ਹੈਗੇ, ਜੇ ਕਿਸੇ ਭਰਾ ਨੇ ਲੈਣਾ ਹੋਵੇ ਟਰੈਕਟਰ ਤਾਂ ਇਸ ਨੰਬਰ ਤੇ ਕਾਲ ਕਰਕੇ ਬਾਈ ਨਾਲ ਗੱਲ ਕਰ ਸਕਦਾ। ਇਹ ਹੈਗਾ ਜੀ ਬੜੈਚ ਟਰੈਕਟਰਸ ਤੇ ਕੁਲਵਿੰਦਰ ਸਿੰਘ ਨਾਂ ਬਾਈ ਦਾ। ਤੇ ਬਾਕੀ ਦੇ ਤੇ ਇਹ ਬਾਈ ਦਾ ਨੰਬਰ ਹੈ ਜੀ, ਸਾਰੇ ਨੰਬਰ ਬਾਈ ਦੀ ਹੈ, ਦੇਖ ਸਕਦੇ ਹੋ।
ਬਾਕੀ ਸਾਰਾ ਇਹਨਾਂ ਦੇ ਨੰਬਰ ਆ ਥੱਲੇ। ਸਾਰੇ ਨੰਬਰ ਆ ਬੇੜੀ ਦੇ ਨੰਬਰ।
ਤੇ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਜੀ, ਪਿੰਡ ਹੈਗਾ ਬਾਈ ਦਾ ਭਾਈ ਬਖਤੌਰ ਤੇ ਜ਼ਿਲ੍ਹਾ ਬਠਿੰਡਾ ਜੀ।
ਡਿਸਕ ਬਠਿੰਡਾ।
ਤੇ ਹਰੇਕ ਟਰੈਕਟਰ ਤੇ ਤੁਹਾਨੂੰ ਲੋਨ ਕਰਵਾ ਕੇ ਦੇਣਗੇ।
36 ਦੀ ਹੋ ਖੜਾ ਬਾਈ ਦਾ।
ਅੱਛਾ, ਤੇ ਬਾਈ ਕੋਲੇ 50-60 ਟਰੈਕਟਰ ਖੜੇ ਹੈ ਜੀ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਹਰ ਤਰ੍ਹਾਂ ਦਾ ਟਰੈਕਟਰ ਮਿਲ ਜੂਗਾ ਤੁਹਾਨੂੰ ਉੱਥੋਂ। ਇਹ ਲਓ ਜੀ, ਇਹ ਨੰਬਰ ਆ ਬਾਈ ਦਾ ਤੇ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਹਰੇਕ ਟਰੈਕਟਰ ਤੇ ਤੁਹਾਨੂੰ ਲੋਨ ਮਿਲੂਗਾ ਜੇ ਲੋਨ ਕਰਵਾਉਣਾ ਤੁਸੀਂ।
80547 00900, ਠੀਕ ਹੈ ਜੀ। ਬਾਕੀ ਨੰਬਰ ਤੁਸੀਂ ਨੋਟ ਕਰ ਲਿਆ ਜੀ ਵੀਡੀਓ ਨੂੰ ਰੋਕ ਕੇ।
ਨੰਬਰ ਹੈਗਾ ਜੀ ਬਾਈ ਦਾ 80547 00900। ਇਹ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।